ਇਹ ਜਿਹੜੀਆਂ ਰੂਹਾਂ ਨੇ ਦੁਨੀਆ 'ਚ ਆਉਂਦੀਆਂ ਨੇ, ਕੁਝ ਕਰਕੇ ਜਾਂਦੀਆਂ ਨੇ, ਜਿਹੜੀਆਂ ਬਹੁਤ ਲੋਕਾਂ ਨੂੰ ਰੋਜ਼ੀ ਰੋਟੀ ਪਾ ਕੇ ਜਾਂਦੀਆਂ ਨੇ, ਬਹੁਤ ਨਾਮ ਖੱਟ ਕੇ ਜਾਂਦੀਆਂ ਨੇ। ਸ਼੍ਰੀ Charanjit Ahuja ਸਾਹਿਬ, ਉਹਨਾਂ ਨੇ ਬਹੁਤ ਸਾਰੇ ਮਿਊਜ਼ੀਸ਼ੀਅਨ ਪੈਦਾ ਕੀਤੇ, ਕਲਾਕਾਰ ਪੈਦਾ ਕੀਤੇ ਬਹੁਤ ਵੱਡੇ ਵੱਡੇ, ਔਰ ਮਿਊਜ਼ਿਕ ਡਾਇਰੈਕਟਰ ਪੈਦਾ ਕੀਤੇ ਉਹਨਾਂ ਨੇ ਬਹੁਤ ਵੱਡੇ ਵੱਡੇ। ਉਹਨਾਂ ਨੇ ਬਹੁਤ ਘਰਾਂ 'ਚ ਰੋਟੀ ਪਾਈ ਆ। ਇੱਦਾਂ ਦੇ ਜਿਹੜੇ ਸ਼ਖਸ ਹੁੰਦੇ ਨੇ, ਇੱਦਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ, ਉਹ ਸਰੀਰਕ ਤੌਰ 'ਤੇ ਤਾਂ ਭਾਵੇਂ ਚਲੇ ਜਾਂਦੀਆਂ ਨੇ, ਪਰ ਜਿਹੜੀ ਉਹਨਾਂ ਦੀ ਆਤਮਾ ਹੁੰਦੀ ਉਹ ਹਮੇਸ਼ਾ ਅਮਰ ਹੁੰਦੀ ਆ, ਉਹ ਕਦੇ ਵੀ ਨਹੀਂ ਜਾਂਦੇ ਹੈਗੇ। ਮੈਂ ਇਹ ਨਹੀਂ ਕਹਾਂਗੀ ਕਿ ਉਹ ਚਲੇ ਗਏ, ਉਹ ਹੈਗੇ ਆ, ਉਹ ਸਾਡੇ ਸਾਰਿਆਂ ਦੇ ਵਿੱਚ ਆ। ਉਹ ਆਪਣੇ ਸੰਗੀਤ ਦੇ ਰਾਹੀਂ ਹਰ ਥਾਂ 'ਤੇ ਆ, ਜਿੱਥੇ ਵੀ ਉਹਨਾਂ ਦੇ ਚਾਹਣ ਵਾਲੇ ਬੈਠੇ ਆ, ਜਿੱਥੇ ਜਿੱਥੇ ਉਹਨਾਂ ਦਾ ਸੰਗੀਤ ਚੱਲ ਰਿਹਾ ਹੈ, ਜਿੱਥੇ ਜਿੱਥੇ ਵੀ ਲੋਕ ਉਹਨਾਂ ਨੂੰ ਸੁਣਦੇ ਪਏ ਨੇ, ਉਹ ਉੱਥੇ ਉੱਥੇ ਹੈਗੇ ਨੇ। ਉਹ ਸਾਰੀ ਦੁਨੀਆ 'ਚ ਸੰਗੀਤ ਚੱਲਦਾ, ਉਹ ਸਾਰੀ ਦੁਨੀਆ ਵਿੱਚ ਵਿਰਾਜਮਾਨ ਨੇ ਉਹ ਆਪਣੇ ਮਿਊਜ਼ਿਕ ਦੇ ਰਾਹੀਂ, ਕਿਉਂਕਿ ਬੰਦਾ ਆਪਣੇ ਕਰਮਾਂ ਤੇ ਆਪਣੇ ਕੰਮ, ਆਪਣੀ ਸੋਚ ਦੇ ਨਾਲ ਹਮੇਸ਼ਾ ਜਿਉਂਦਾ ਰਹਿੰਦਾ ਹੈ।